ਬੰਦੇ ਆ, ਭਾਵੇਂ ਕੋਈ ਮੇਰੇ ਨਾਲ ਭਾਵੇਂ ਨਹੀਂ ਨਾਲ, ਜਿਹਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਵੇ ਭਾਊ, ਮੈਂ ਹੈਰੋਇਨ ਸਮੈਕ ਵਾਲੇ ਦੀ ਮੱਤ ਨਹੀਂ ਜੇ ਕਰਨੀ। ਸਿੱਧੀ ਸਪਸ਼ਟ ਗੱਲ, ਮੈਂ ਨਹੀਂ ਜੇ ਕਰਨੀ ਮੱਤ। ਮੇਰਾ ਸਗਾ ਭਰਾ ਵੀ ਹੋਊ ਨਾ, ਮੇਰੇ ਚਾਚੇ ਬਾਬੇ ਦਾ ਪੁੱਤ ਵੀ ਹੋਊ, ਜੇ ਉਹ ਆਊ ਵੀ ਆਹ ਸਮੈਕ ਵੇਚਣ ਵਾਲਾ ਆਪਣਾ ਬੰਦਾ ਫੜਿਆ ਗਿਆ, ਛਡਾ ਦਿਓ, ਮੈਂ ਨਹੀਂ ਜੇ ਛਡਾਉਣਾ। ਮੈਨੂੰ ਜਿਹਨੇ ਘੜੀ ਕੁ ਨੂੰ ਛੱਡਣਾ ਨਾ, ਮੈਨੂੰ ਹੁਣੇ ਛੱਡ ਦੇ, ਜਿਹਨੇ ਸਮੈਕ ਵੇਚਣੀ ਹੁਣੇ ਛੱਡ ਦੇ। ਮੈਂ ਨਹੀਂ ਸਮੈਕ ਹੀਰੋਇਨ ਵਾਲੇ ਦੀ ਭਾਊ ਸਿਫਾਰਸ਼ ਕਰਨੀ। ਲੋਕਾਂ ਦੇ ਪੁੱਤ ਮਾਰਤੇ, ਘਰਾਂ ਦੇ ਘਰ ਵਿਹਲੇ ਕਰਤੇ ਆ। ਇਹੋ ਜਿਹੀਆਂ ਵੋਟਾਂ ਤੋਂ ਬਿਨਾਂ ਹੀ ਆਪਾਂ ਚੰਗੇ ਆ। ਇਧਰੋਂ ਥੋੜਾ ਰਾਜ ਕਰ ਲੇ ਬੰਦਾ ਯਾਰ। ਜੇ ਕੋਈ ਆਪ ਪੁੱਠੇ ਰਾਹੇ ਪਿਆ, ਇਹਦਾ ਇਹ ਥੋੜਾ ਮਤਲਬ ਉਹਨੇ ਨਸ਼ਾ ਵੇਚਣ ਲੱਗ ਪੈਣਾ। ਉਹਦਾ ਬੰਦਾ ਇਲਾਜ ਕਰਾਵੇ, ਨਹੀਂ ਛੱਡਦਾ, ਉਹ ਜਿੱਥੇ ਮਰਜ਼ੀ ਧੱਕੇ ਖਾਵੇ, ਢੱਠੇ ਖੂਹ 'ਚ ਪਵੇ, ਲੋਕਾਂ ਦੇ ਪੁੱਤ ਤਾਂ ਨਾ ਮਾਰੇ। ਇਹ ਥੋੜਾ ਵੀ ਆਪਾਂ ਲੋਕਾਂ ਦੇ ਪੁੱਤ ਮਰਵਾ ਦੇਣੇ। ਇਹ ਥੋੜਾ ਵੀ ਯਾਰ ਜੇ ਕਿਸੇ ਵੋਟਾਂ ਪਾਈਆਂ ਤੇ ਉਹ ਆਖੂ ਮੈਂ ਚਿੱਟਾ ਵੇਚਣਾ। ਵੀ ਅਸੀਂ ਵੋਟਾਂ ਲੈ ਕੇ ਲੋਕਾਂ ਦੇ ਪੁੱਤ ਥੋੜਾ ਮਰਵਾ ਦੇਣੇ ਆ। ਅਸੀਂ ਤੇ ਲੋਕਾਂ ਦੇ ਪੁੱਤ ਬਚਾਵਾਂਗੇ, ਜਿੱਥੋਂ ਤੱਕ ਹੋ ਸਕਿਆ ਅਸੀਂ ਲੋਕਾਂ ਦੀ ਮਦਦ ਕਰਾਂਗੇ। ਚਲੋ ਜੇ ਕੋਈ ਬੱਚਾ ਗਲਤ ਰਾਹੇ ਪਿਆ, ਨਸ਼ੇ ਤੇ ਲੱਗਾ, ਉਹ ਕੋਈ ਮੁਜਰਮ ਨਹੀਂਗਾ, ਉਹ ਇੱਕ ਹਿਸਾਬ ਦਾ ਮਰੀਜ਼ ਆ, ਉਹਦਾ ਇਲਾਜ ਕਰਾਵਾਂਗੇ, ਉਹਨੂੰ ਵੀ ਬਚਾਵਾਂਗੇ। ਪਰ ਜਿਹੜਾ ਨਸ਼ਾ ਵੇਚਦਾ, ਉਹਦੇ ਨਾਲ ਕੋਈ ਲਿਹਾਜ਼ ਨਹੀਂ। ਉਹਦੇ ਤੇ ਪਰਚਾ ਕਰਕੇ ਉਹਦਾ ਟਿਕਾਣਾ ਜੇਲ੍ਹ, ਉਹ ਰਵੇ ਜੇਲ੍ਹ 'ਚ ਫਿਰ। ਉਹਦੇ ਨਾਲ ਕੋਈ ਸਾਡਾ ਮਤਲਬ ਨਹੀਂ, ਉਹਦੇ ਨਾਲ ਕੋਈ ਸਾਡੀ ਸਾਂਝ ਨਹੀਂ। ਮੈਂ ਫੇਰ ਇਹ ਗੱਲ ਕਹਿਣਾ, ਜਿਹਨੇ ਹੈਰੋਇਨ ਸਮੈਕ ਵੇਚਣੀ ਆ, ਉਹ ਭਾਊ ਮੈਨੂੰ ਵੋਟ ਨਾ ਪਾਵੇ, ਮੇਰੇ ਨਾਲ ਨਾ ਤੁਰੇ। ਜੇ ਫੜਿਆ ਗਿਆ, ਮੈਂ ਨਹੀਂ ਜੇ ਮਦਦ ਕਰਨੀ, ਸਿੱਧੀ ਸਪਸ਼ਟ ਗੱਲ ਜੇ, ਮੇਰੇ ਕੋਲ ਲਿਖਤੀ ਲੈ ਲਓ ਭਾਵੇਂ, ਮੈਨੂੰ ਹੈਰੋਇਨ ਸਮੈਕ ਵੇਚਣ ਵਾਲਿਆਂ ਦੀਆਂ ਵੋਟਾਂ ਨਹੀਂ ਚਾਹੀਦੀਆਂ।
ਭੁੱਲਰ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੁੱਲਰ ਸਾਹਿਬ ਦੀ ਸੋਚ ਤੇ, ਭੁੱਲਰ ਸਾਹਿਬ ਦੀ ਸੋਚ ਤੇ। Laljitsinghbhullar ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਿਹੜੇ ਜਿਹੜੇ ਬੰਦੇ ਵੇਚਦੇ ਆ, ਤੁਸੀਂ ਪੁਲਿਸ ਨੂੰ ਨਹੀਂ ਦੱਸਣਾ, ਤੁਸੀਂ ਲਿਸਟ ਬਣਾ ਕੇ ਦਿਓ ਮੈਨੂੰ, ਮੈਨੂੰ ਦਿਓ ਲਿਸਟ ਬਣਾ ਕੇ, ਮੈਂ ਉਹਨਾਂ ਬੰਦਿਆਂ ਤੇ ਆਪੇ ਐਸਐਸਪੀ ਸਾਹਿਬ ਨੂੰ ਕਹਿ ਕੇ ਮੈਂ ਦੂਜਿਆਂ ਜ਼ਿਲ੍ਹਿਆਂ ਚੋਂ ਜਿਹੜੀਆਂ ਸੀਆਈਏ ਦੀਆਂ ਟੀਮਾਂ ਜਾਂ ਜਿਹੜਾ ਮਿਸ਼ਨ ਪ੍ਰਹਾਰ ਤੇ ਆਪਣੀ 2000 ਟੀਮ ਲੱਗੀ ਹੈ ਨਾ, ਉਹਨਾਂ ਨੂੰ ਕਹਿ ਕੇ ਉਹਨਾਂ ਬੰਦਿਆਂ ਨੂੰ ਚੁਕਾਊ, ਮੈਂ ਪਰਚੇ ਕਰਾਊ ਉਹਨਾਂ ਬੰਦਿਆਂ ਦੇ। ਕਿਸੇ ਗੱਲ ਦੀ ਫਿਕਰ ਨਾ ਕਰੋ ਤੁਸੀਂ।
ਸਰ ਜੀ, ਜਿਹੜਾ ਸਾਡਾ ਕੋਈ ਬੰਦਾ ਮਗਰ ਜਾਂਦਾ, ਸਰਦਾਰ ਸਾਹਿਬ ਕੋਲ ਬੈਠਾ, ਸਭ ਤੋਂ ਪਹਿਲਾਂ ਸਾਡਾ ਬੰਦਾ ਹਵਾਲਾਤ ਦਿੱਤਾ ਜਾਵੇ।
ਬਿਲਕੁਲ ਸਹੀ ਗੱਲ ਆ। ਜਿਹੜਾ ਨਸ਼ਾ ਵੇਚਦਾ, ਉਹਦੇ ਮਗਰ ਜਿਹੜਾ ਛਡਾਉਣ ਜਾਂਦਾ, ਉੱਤੇ ਪਰਚਾ ਦਿਓ। ਕੱਲਾ ਹਵਾਲਾਤ 'ਚ ਨਹੀਂ, ਉੱਤੇ ਨਾਲ ਉਹਦੇ ਤੇ ਪਰਚਾ ਦਿਓ ਬਰਾਬਰ ਤੇ। ਯਾਰ, ਲੋਕਾਂ ਦੇ ਪੁੱਤ ਮਰਨ ਡਏ ਆ। ਇੰਨੇ ਚਿੱਟੇ ਨੇ, 100 ਗ੍ਰਾਮ ਨੇ ਕੀਤਾ, 100 ਮੁੰਡਾ ਨਹੀਂ ਓਵਰਡੋਜ਼ ਹੋ ਕੇ ਮਰ ਜਾਣਾ। ਕੀ ਪਤਾ ਕਿਹੋ ਜਿਹਾ ਕੈਮੀਕਲ ਵਾਲਾ ਨਸ਼ਾ। ਕਿੰਨੇ ਮੁੰਡੇ ਆਪਣੇ ਅੱਗੇ ਮਰਦੇ ਰਹੇ, ਆਪਾਂ ਵੇਂਹਦੇ ਰਹੇ ਆ। ਅੱਜ ਜੇ ਥੋੜਾ ਜਿਹਾ ਸਰਕਾਰ ਵੱਲੋਂ ਸਖਤੀ ਆ ਤੇ ਭਾਊ ਜੀ, ਉਦੋਂ ਦੇ ਮੁੰਡਿਆਂ ਦੇ ਮਰਨ ਦੀ ਗਿਣਤੀ ਜਿਹੜੀ ਆ, ਉਹ ਬਿਲਕੁਲ ਘਟੀ ਆ। ਨਹੀਂ ਤੇ ਕਿੰਨੇ ਮੁੰਡੇ ਮਰਦੇ ਰਹੇ ਆ, ਟੀਕਾ ਲੱਗਾ ਹੋਣਾ, ਸਿਰਿੰਜ ਪੁੱਟੀ ਨਾ ਜਾਣੀ ਤੇ ਮੁੰਡੇ ਦੀ ਮੌਤ ਹੋ ਜਾਣੀ।
ਤੇ ਤੁਹਾਂ ਸਾਥ ਦੇਣਾ ਮੋਤਬਰਾਂ ਨੇ, ਸਰਪੰਚਾਂ ਨੇ। ਜਿਹੜਾ ਕੋਈ ਆਉਂਦਾ ਨਾ ਇਹੋ ਜਿਹਾ ਬੰਦਾ ਮਗਰ, ਸਿੱਧਾ ਉਹਨੂੰ ਸਪਸ਼ਟ ਕਰ ਦੋ, ਭਾਊ ਤੇਰੇ ਤੇ ਵੀ ਪਰਚਾ ਹੋ ਜਾਣਾ, ਅਸੀਂ ਨਹੀਂ ਤੇਰੇ ਮਗਰ ਜਾਣਾ। ਟੁੱਟਦਾ ਕੋਈ ਟੁੱਟ ਜੇ ਯਾਰ, ਇਹੋ ਜਿਹੇ ਬੰਦੇ ਮਗਰ ਵੋਟ ਹੁੰਦੀ ਨਹੀਂ, ਇਹ ਵੋਟਾਂ ਵਿਗਾੜਦੇ ਆ, ਉਹ ਵੋਟਾਂ ਵਿਗੜਦੀਆਂ ਵਾ। ਉਹ ਜਦੋਂ ਜਿਹੜੀ ਪਾਰਟੀ 'ਚ ਇਹੋ ਜਿਹਾ ਬੰਦਾ, ਲੋਕ ਜਿਹੜੇ ਆਮ ਲੋਕ ਹੈ ਨਾ, ਉਹ ਕਹਿ ਦਿੰਦੇ ਭਾਊ ਇਹਨਾਂ ਨਾਲ ਤੇ ਨਸ਼ਾ ਵੇਚਣ ਵਾਲੇ ਤੁਰੇ ਫਿਰਦੇ ਆ, ਇਹਨਾਂ ਨੂੰ ਨਾ ਵੋਟ ਪਾਇਓ। ਉਹ ਵੋਟਾਂ ਜੇ ਪੈਂਦੀਆਂ ਹੁੰਦੀਆਂ, ਆਦੇਸ਼ ਪ੍ਰਤਾਪ ਫਿਰ ਕਿਉਂ ਹਾਰਦਾ? ਜੇ ਨਸ਼ਾ ਵੇਚਣ ਵਾਲਿਆਂ ਨੂੰ ਵੋਟਾਂ ਪੈਂਦੀਆਂ ਹੁੰਦੀਆਂ, ਮਹਿੰਦਰ ਗਿੱਲ ਕਿਉਂ ਹਾਰਦਾ? ਲੋਕਾਂ ਨੇ ਉਹਨਾਂ ਦੇ ਨਸ਼ਾ ਵੇਚਣ ਵਾਲਿਆਂ ਲੋਕਾਂ ਦੇ ਵਿਰੋਧ 'ਚ ਆਪਾਂ ਨੂੰ ਵੋਟਾਂ ਪਾਈਆਂ।